ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਇੱਕ ਬੈਲ ਬਟਨ ਹੁੰਦਾ, ਉਹਨੂੰ ਦਬਾ ਦਿਓ ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ ਜਦੋਂ ਆਪਾਂ ਵੀਡੀਓ ਅਪਲੋਡ ਕਰੀਏ।
ਸ਼ੇਅਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਛੱਡ ਦਿਆ ਕਰੋ ਆਪਦਾ। ਤੇ ਇੱਥੇ ਹੈਗਾ ਜੀ 3 ਕੁ ਵਜੇ ਦਾ ਟਾਈਮ ਤੇ ਆਪਾਂ ਲੱਗੇ ਆਪਣੇ ਕੰਮ ਕਾਰ ਸ਼ੁਰੂ ਕਰਨ। ਤੇ ਧੁੱਪਾਂ ਬਹੁਤ ਜ਼ਿਆਦਾ ਬਾਹਰ, ਅੰਦਰ ਹਲੇ ਠੀਕ ਆ ਮੌਸਮ, ਜਦੋਂ ਬਾਹਰ ਨਿਕਲਦੇ ਆ ਤੇ ਧੁੱਪਾਂ ਵਿੱਚੇ ਕਰਤਾ, ਕਿਉਂਕਿ ਆਲੇ ਦੁਆਲੇ ਕੰਬਾਈਨਾਂ ਚੱਲ ਪਈਆਂ, ਗਰਦਾ ਬਹੁਤ ਜ਼ਿਆਦਾ ਆਉਣ ਲੱਗ ਗਿਆ। ਵਿਹੜੇ 'ਚ ਵੀ ਧੂੜ ਜਿਹੀ ਖਿੰਡੀ ਪਈ ਆ ਕਣਕ ਦੀ। ਤੇ ਇੱਥੇ ਮੈਂ ਲੱਗੀ ਹੋਈ ਸੀਗੀ ਪੋਣੇ ਧੋਣੇ ਨੇ, ਪੋਣਿਆਂ ਲਈ ਪਾਣੀ ਗਰਮ ਧਰਿਆ ਹੋਇਆ ਸੀਗਾ ਮੇਰਾ, ਬਸ ਗਰਮ ਹੋ ਗਿਆ, ਉਹਦੇ ਵਿੱਚ ਸਰਫ ਪਾ ਕੇ ਉਹਨੂੰ ਭਿਉਂਦੀ ਹਾਂ। ਜਾਨੂੰ ਫਿਰ ਮੈਂ ਆਟੇ ਵਾਲੀ ਢੋਲੀ ਧੋਣੇ ਵਾਲੀ ਪਈ ਆ ਮੇਰੀ, ਉਹ ਧੋ ਦੂੰਗੀ। ਜਾਨੂੰ ਇਹਨਾਂ ਦੀ ਮੈਲ ਜਿਹੀ ਉਗਲ ਜੂਗੀ ਪੋਣਿਆਂ ਦੀ। ਤੇ ਢੋਲੀ ਧੋ ਕੇ ਮੁੱਧੀ ਮਾਰ ਦਾਂਗੇ, ਫਿਰ ਉਹਦੇ ਵਿੱਚ ਆਟਾ ਪਾਉਣਾ ਆਪਾਂ ਨੇ। ਕੱਲ੍ਹ ਧੋਣੀ ਸੀ, ਕੱਲ੍ਹ ਉੱਧਰ ਚਲੇ ਗਏ, ਟਾਈਮ ਹੀ ਨਹੀਂ ਲੱਗਿਆ ਹੈਗਾ। ਫਿਰ ਆ ਕੇ ਫਿਰ ਬਸ ਥੱਕ ਗਏ। ਪਾਣੀ ਜ਼ਿਆਦਾ ਗਰਮ ਹੋ ਗਿਆ, ਸਰਫ ਇਹਦੇ ਨਾਲ ਘੋਲ ਦੂੰਗੀ ਚਮਚੇ ਨਾਲ, ਹੱਥ ਵੀ ਨਹੀਂ ਪੈਣਾ ਵਿੱਚ। ਦੋ ਤਿੰਨ ਪੋਣੇ ਨੇ ਇਕੱਠੇ ਹੋ ਗਏ, ਮੈਂ ਚੱਲ ਧੋ ਦਈਏ ਇਹਨਾਂ ਨੂੰ। ਇੱਕ ਮਸ਼ੀਨ ਵਾਲਾ, ਆਹ ਢੋਲੀ ਵਾਲਾ ਹੈ, ਜਿਹੜਾ ਢੋਲੀ ਤੇ ਮੁੱਧਾ ਦਿੰਦੇ ਹੁੰਦੇ ਆ ਕੱਪੜਾ, ਇੱਕ ਉਹ ਧੋਣਾ, ਤਿੰਨੇ ਨੇ। ਇਹਨਾਂ ਨੂੰ ਫਿਰ ਅੱਡ ਤੱਤੇ ਪਾਣੀ ਜਿਹੇ 'ਚ ਪਾ ਕੇ ਧੋ ਦਿੰਦੇ ਹੁੰਦੇ ਆ। ਤੇ ਟੈਂਕੀ ਦਾ ਪਾਣੀ ਗਰਮ ਹੋ ਜਾਂਦਾ, ਨਹੀਂ ਤਾਂ ਆਪਣੇ, ਪਰ ਟੈਂਕੀ ਅੱਜ ਹੁਣ ਭਰੀ ਆ, ਲਾਈਟ ਥੋੜ੍ਹਾ ਚਿਰ ਹੋਇਆ ਆਈ ਆ, ਸਵੇਰ ਦੀ ਭੱਜੀ ਹੋਈ, ਪਤਾ ਨਹੀਂ ਖਰਾਬ ਸੀਗੀ, ਸਾਜਰੇ ਭੱਜ ਗਈ, ਸਗੋਂ ਟੈਂਕੀ ਵੀ ਖਾਲੀ ਸੀਗੀ ਆਪਣੀ, ਹੁਣ ਟੈਂਕੀ ਭਰੀ ਆ, ਤਾਂ ਕਰਕੇ ਪਾਣੀ ਉਹਦਾ ਠੰਡਾ ਹੀ ਆ। ਤੇ ਲਾਈਟ ਦੁਬਾਰਾ ਫੇਰ ਚਲੇ ਗਈ, ਟੋਕਾ ਕਰ ਲਿਆ, ਪਾਣੀ ਭਰ ਲਿਆ, ਬਸ ਫੇਰ ਦੁਬਾਰਾ ਭਜਾ ਲਈ ਇਹਨਾਂ ਨੇ। ਹੁਣ ਭਿਉਂ ਕੇ ਰੱਖ ਦਈਏ। ਗਰਮ ਹੋਇਆ ਪਿਆ ਪਾਣੀ, ਵਿਚਲਾ ਹੋ ਗਿਆ। ਜਦੋਂ ਇਹ ਮੈਲ ਜਿਹੀ ਉਗਲੂਗੀ, ਉਸ ਤੋਂ ਬਾਅਦ ਧੋ ਕੇ ਸੁੱਟ ਦੂੰਗੀ ਫਿਰ ਮੈਂ। ਚਲੋ ਜੀ, ਲੱਗਦੇ ਆਪਣੇ ਕੰਮ ਕਾਰ, ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਢੋਲੀ ਧੋਣ। ਐਨ ਰਗੜ ਰਗੜ ਮਾਰਦਾ ਬਸ। ਹੁਣ ਇਹਨੂੰ ਧੋ ਕੇ ਨਾ ਸਮਾਰ ਕੇ ਧੁੱਪਾਂ ਰੱਖ ਦੇਣੀ। ਧੁੱਪਾਂ ਹੈਗੀ ਆ। ਪਹਿਲਾਂ ਭਾਂਡੇ ਮਾਂਜੇ ਤੇ ਪੌਣੇ ਵੀ ਧੋ ਕੇ ਰੱਖਤੇ। ਮੈਂ ਵੀ ਜੇ ਛਾਵਾਂ ਉਡੀਕੀ ਗਈ ਫਿਰ ਕਹਿੰਦੇ ਆਥਣ ਹੋ ਜਾਣਾ, ਉਹ ਧੁੱਪਾਂ 'ਚ ਕਰਿਆ ਕਰ। ਆਪਣੇ ਲੇਟ ਸ਼ਾਮ ਆਉਂਦੀ ਆ ਉਰੇ।
ਇਹ ਕੀ ਸ਼ਾਮਾਂ?
ਹੈਂ?
ਇਹ ਕੀ ਸ਼ਾਮ ਆਉਂਦੀ ਆ?
ਲੇਟ ਆਉਂਦੀ ਸ਼ਾਮਾਂ। ਸ਼ਾਮ ਨੂੰ ਆਉਂਦੀ
ਸ਼ਾਮ 6 ਵਜੇ ਨਾ, 5 ਵਜੇ ਆਉਂਦੀ ਆ।
6 ਵਜੇ ਤੱਕ ਮਸਾਂ ਆਉਂਦੀ ਆ।
ਸਾਨੂੰ ਕੀ ਕਰ
ਸੂਰਜ ਇੱਧਰ ਆਊਗਾ ਘੁੰਮ ਕੇ, ਫੇਰ ਆਉਂਦੀ ਸ਼ਾਮ।
ਇੱਧਰ ਆਊਗਾ?
ਇੱਧਰ।
ਹਾਲੇ ਤਾਂ ਉੱਤੇ ਆ।
ਇੱਧਰ ਛਿਪਦਾ।
ਹਾਲੇ ਤਾਂ 4:15 15 ਹੋਏ।
ਕੀ?
4 ਵੱਜੇ ਨੇ ਤਾਂ।
4 ਵੱਜ ਗਏ?
4:15 ਹੋ ਗਏ। ਹੋਰ ਬਹੁਤ ਟਾਈਮ ਪਿਆ, 5 ਵਜੇ।
ਬਸ। ਹੁਣ ਪਸ਼ੂਆਂ ਕੋਲ ਨੂੰ ਚੱਲਦੇ। ਘਰਾਂ ਟਾਈਮ ਹੋ ਜਾਣਾ। ਲਾਈਟ ਆ ਗਈ? ਲਾਈਟ ਆ ਗਈ? ਆ ਗਈ?
ਹਾਂ। ਸਟਿੱਕ ਜੀ ਵਧੀਆ ਹੈ ਮੰਮਾ, ਜੇ ਬੰਦਾ ਨਹੀਂ ਹੈਗਾ ਕੋਲ ਲਾ ਕੇ ਬਣਾ ਦੇ ਚੁੱਪ ਜਾ।
ਬੰਦਾ ਹੁੰਦਾ ਕੋਲ ਕੌਣ ਆ? ਹੁੰਦੇ ਤਾਂ ਹੈ ਨਹੀਂ। ਕੱਲ੍ਹ ਤੇ ਸਕੂਲ ਲੱਗਣੇ ਨੇ, ਮੁੱਕ ਗਈਆਂ ਛੁੱਟੀਆਂ ਹੁਣ ਲਗਾਤਾਰ ਸਕੂਲ। ਬਹੁਤ ਛੁੱਟੀਆਂ ਆਈਆਂ ਨੇ ਹਨਾ। ਜਦ ਦੀ ਨਵੀਂ ਕਲਾਸ ਸ਼ੁਰੂ ਹੋਈ ਹੈ, ਕਿੰਨੀਆਂ ਛੁੱਟੀਆਂ ਹੋ ਗਈਆਂ ਪਰ?
ਮੈਂ ਕਰ ਹੀ ਰਹੀ ਆ। ਕਿੱਦਾਂ ਤੇ ਇੱਕ ਛੁੱਟੀ ਕਰੀ, ਕਿੰਨੀ ਕਲਾਸ ਲੱਗੀ ਆ। ਬਾਕੀ ਹੁਣ ਹੋ ਗਈ, ਛੁੱਟੀ ਕਰਨ ਦੀ ਲੋੜ ਹੀ ਨਹੀਂ ਪਈ ਆ।
ਸਰਕਾਰ ਨੇ ਬਥੇਰੀਆਂ ਕਰਤੀਆਂ। ਛੁੱਟੀਆਂ ਕਰਨੀਆਂ ਜੀ।
ਲਓ ਜੀ, ਇੱਥੇ ਆਪਾਂ ਨੇ ਢੋਲੀ ਧੋ ਕੇ ਮੁੱਧੀ ਮਾਰਤੀ ਸੀਗੀ, ਸੁੱਕ ਜੂਗੀ। ਤੇ ਭਾਂਡੇ ਵੀ ਮਾਂਜ ਕੇ ਰੱਖਤੇ ਸੀਗੇ ਦੁਪਹਿਰ ਵਾਲੇ। ਦੁੱਧ ਵਗੈਰਾ ਵਾਲੇ ਸੀਗੇ, ਉਬਾਲੀ ਦਿੱਤੀ ਸੀਗੀ ਦੁੱਧ ਨੂੰ, ਤੇ ਉਹ ਵੀ ਆਪਾਂ ਨੇ ਮਾਂਜ ਕੇ ਐਨ ਦੁਬਾਰਾ ਧੁੱਪਾਂ ਰੱਖਤੇ ਸੀਗੇ। ਤੇ ਉਸ ਤੋਂ ਬਾਅਦ ਲੱਗ ਗਏ ਸੀਗੇ ਜੀ ਧਾਰਾਂ ਚੋਣ। ਤੇ ਧਾਰ ਚੋ ਪਹਿਲਾਂ ਥੋੜ੍ਹਾ ਜਿਹਾ ਦੁੱਧ ਕੱਢ ਲੈਂਦੇ ਹੁੰਦੇ ਹਾਂ ਡੋਕੇ ਅੱਡ, ਫਿਰ ਦੁੱਧ ਬਾਲਟੀ 'ਚ ਚੋਂਦੇ ਹੁੰਦੇ ਹਾਂ। ਤੇ ਇੱਥੇ ਜਸਕਰਨ ਬਣਾ ਰਿਹਾ ਸੀਗਾ ਵੀਡੀਓ, ਤਾਂ ਹੀ ਹਿਲਾ ਰਿਹਾ ਸੀਗਾ। ਮੈਂ ਉਹਨੂੰ ਕਿਹਾ ਸੀਗਾ ਸਟੈਂਡ 'ਤੇ ਲਾ ਦੇ, ਉਹਨੇ ਸਟੈਂਡ 'ਤੇ ਨਹੀਂ ਲਾਇਆ, ਬਸ ਇੱਦਾਂ ਹੀ ਘੁਮਾਈ ਜਾ ਰਿਹਾ ਸੀਗਾ ਕੈਮਰਾ। ਤੇ ਬਸ ਜੀ, ਦੋਏ ਧਾਰਾਂ ਹੁੰਦੀਆਂ ਨੇ ਆਪਣੀਆਂ ਹੁਣ ਦੋਏ ਟਾਈਮ। ਆਪਣੀ ਝੋਟੀ ਦੁੱਧੋਂ ਹਟ ਗਈ ਤੇ ਹੁਣ ਉਹ ਅੱਗੇ ਜਾ ਕੇ ਸੂਗੀ, ਜਦ ਆਪਣੇ ਮੇਲਾ ਆਉਂਦਾ ਹੁੰਦਾ ਨਾ, ਉਦੋਂ ਸੂਣਾ ਮੇਲੇ ਤੋਂ ਬਾਅਦ ਉਹਨੇ। ਤੇ ਥੋੜ੍ਹਾ ਜਿਹਾ ਪਹਿਲਾਂ ਹੀ ਹਟ ਜਾਂਦੀ ਹੁੰਦੀ ਹੈ ਇਹ। ਇਹ ਥੋੜ੍ਹੀ ਜਿਹੀ ਸਾਡੀ ਝੋਟੀ ਥੋੜ੍ਹੀ ਖਰਾਬ ਕਰਦੀ ਹੈ ਸਾਨੂੰ ਇਹ। ਇਹ ਬਾਹਲਾ ਚਿਰ ਦੁੱਧ ਨਹੀਂ ਦਿੰਦੀ ਹੈਗੀ। ਨਵੇਂ ਦੁੱਧ ਹੁੰਦੀ ਸਾਰ ਸਿਰਫ ਇਹਨੇ ਸਾਨੂੰ 5 ਕੁ ਮਹੀਨੇ ਦੁੱਧ ਮਸਾਂ ਦਿੰਦੀ ਆ, ਉਹ ਵੀ ਘੂਰ ਕੇ ਖੜ੍ਹਾਉਣੀ ਪੈਂਦੀ ਆ ਤੇ ਜ਼ਿਆਦਾ ਲੰਬਾ ਟਾਈਮ ਨਹੀਂ ਦਿੰਦੀ ਹੈਗੀ। ਜਿਹੜੀ ਸਾਡੀ ਬੜੀ ਮੈਂਸ ਹੈ, ਇਹਨੂੰ ਜਿੰਨਾ ਚਿਰ ਮਰਜ਼ੀ ਚੋਈ ਚੱਲੋ, ਇਹ ਸਾਨੂੰ ਆਪਣੇ ਆਪ ਛੱਡਣੀ ਪੈਂਦੀ ਹੈ। ਤੇ ਲਓ ਜੀ, ਧਾਰਾਂ ਚੋਣ ਤੋਂ ਬਾਅਦ ਫੇਰ ਲੱਗ ਗਈ ਸੀਗੀ ਮੈਂ ਗੋਹਾ ਚੱਕਣ। ਤੇ ਗੋਹਾ ਆਪਾਂ ਨੇ ਸੁੰਬਰ ਕੇ, ਸਵਾਰ ਕੇ ਇਕੱਠਾ ਕਰ ਲਿਆ ਸੀਗਾ ਤੇ ਇੱਕੇ ਤਸਲਾ ਹੋਣਾ ਸੀਗਾ। ਸਾਰੀਆਂ ਹੁਣ ਦੋ ਤਿੰਨ ਢੇਰੀਆਂ ਨੇ ਛੋਟੇ ਛੋਟੀਆਂ ਹੀ, ਸਾਰਾ ਹੀ ਆਪਾਂ ਇਕੱਠਾ ਕਰਕੇ ਇਹਦੇ ਟੋਕਰੇ 'ਚ ਪਾ ਲਾਂਗੇ ਆਪਾਂ, ਫਿਰ ਸੈਫਰੀ ਦੇ ਪਾਪਾ ਚੁਕਾ ਦੂਗਾ ਤੇ ਆਪਾਂ ਬਾਹਰ ਸੁੱਟ ਦਾਂਗੇ। ਅੱਜ ਥੋੜ੍ਹਾ ਹੀ ਸੀਗਾ ਗੋਹਾ, ਕਿਉਂਕਿ ਜੀ ਸਵੇਰੇ ਲੇਟ ਹੋ ਗਏ ਸੀਗੇ ਚੱਕਣ ਨੂੰ, ਨਹੀਂ ਤਾਂ ਦੋ ਟੋਕਰੇ ਇਸ ਵੇਲੇ ਹੁੰਦੇ ਆ, ਦੋ ਸਵੇਰੇ ਹੁੰਦੇ ਆ, ਚਾਰ ਟੋਕਰੇ ਹੋ ਜਾਂਦੇ ਆਪਣੇ ਗੋਹੇ ਦੇ। ਤੇ ਫਿਰ ਮੈਂ ਕਿਹਾ ਵੀ ਚੱਲ ਇਹ ਵੀ ਭਰ ਕੇ ਰੱਖਦਾ ਨਾਲ ਹੁੰਦੇ। ਨਾਲ ਦੀ ਨਾਲ ਮੈਂ ਪਿਲਾ ਰਹੀ ਸੀਗੀ ਪਾਣੀ ਪਸ਼ੂਆਂ ਨੂੰ ਤੇ ਨਾਲ ਦੀ ਨਾਲ ਆਪਾਂ ਲੱਗ ਗਏ ਸੀਗੇ ਗੋਹਾ ਭਰਨ। ਬੜੀ ਮੈਂਸ ਬੰਨ੍ਹੀ ਹੋਈ ਸੀਗੀ ਪਾਣੀ ਤੇ, ਬਹੁਤ ਮਤਲਬ ਟਾਈਮ ਲਾ ਕੇ ਪਾਣੀ ਪੀਂਦੀ ਹੈ ਇਹ, ਸੂਟੇ 'ਚ ਮਾਰੀ ਜਾਂਦੀ ਹੁੰਦੀ ਹੈ ਖੜ੍ਹੀ, ਬਹੁਤ ਟਾਈਮ ਲਾਉਂਦੀ ਹੈ ਪਾਣੀ ਪੀਣ ਨੂੰ, ਖੜ੍ਹੀ ਰਹਿੰਦੀ ਹੈ। ਜੇ ਇਹਨੂੰ ਮਤਲਬ ਫੇਰ ਖੋਲ੍ਹਣ ਚਲੇ ਜਾ, ਪਹਿਲਾਂ ਤਾਂ ਖੜ੍ਹ ਜੂਗੀ ਛੱਡ ਕੇ ਪਾਣੀ, ਜਦੋਂ ਇਹਨੂੰ ਖੋਲ੍ਹਣ ਚਲੇ ਜਾ ਵੀ ਹੁਣ ਬੰਨ੍ਹਦੇ ਕਿੱਲੇ ਤੇ, ਫੇਰ ਲੱਗ ਜਾਂਦੀ ਆ ਪਾਣੀ ਪੀਣ। ਬਹੁਤ ਨਖਰਿਆਂ ਨਾਲ ਪਾਣੀ ਪੀਂਦੀ ਹੈ। ਤੇ ਸਿਰਫ ਇੱਕ ਝੋਟੀ ਤੇ ਬੜੀ ਮੈਂਸ ਖੋਲ੍ਹ ਕੇ ਇਹਨਾਂ ਨੂੰ ਪਾਣੀ ਕੁੰਡ ਤੇ ਪਿਲਾਉਂਦੇ ਹਾਂ। ਗੈਂ ਤੇ ਆਪਾਂ ਕੱਟੀ ਨੂੰ ਇੱਥੇ ਹੀ ਪਾਣੀ ਪਿਲਾ ਦਿੰਦੇ ਹੁੰਦੇ ਹਾਂ ਬਾਲਟੀ ਦੇ ਨਾਲ। ਤੇ ਗੈਂ ਆਪਾਂ ਨੇ ਗਜਾਈ ਨਹੀਂ ਗੀ। ਜਦ ਇਹ ਛੋਟੀ ਜਿਹੀ ਸੀ ਨਾ, ਭੱਜਦੀ ਬਹੁਤ ਸੀਗੀ, ਫਿਰ ਆਲੇ ਦੁਆਲੇ ਤਾਰਾਂ ਵਗੈਰਾ ਤੋੜ ਦਿੰਦੀ ਸੀ ਸਟਾਰਟਰ ਦੀਆਂ ਭੱਜ ਕੇ। ਫਿਰ ਅਸੀਂ ਇਹਨੂੰ ਖੋਲ੍ਹਣੋਂ ਹੀ ਹਟ ਗਏ ਪਾਣੀ ਨੂੰ, ਇੱਦਾਂ ਹੀ ਬਾਲਟੀ ਤੇ ਗਜਾ ਲਈ ਫਿਰ ਅਸੀਂ। ਤੇ ਕਹਿੰਦੇ ਪਸ਼ੂਆਂ ਨੂੰ ਤਾਂ ਜਿੱਧਰ ਨੂੰ ਮਰਜ਼ੀ ਗਜਾ ਲਾ, ਉੱਧਰ ਨੂੰ ਹੀ ਗਿੱਝ ਜਾਂਦੇ ਨੇ। ਤੇ ਮੈਸਾਂ ਨੂੰ ਅਸੀਂ ਖੋਲ੍ਹ ਕੇ ਪਿਲਾ ਦਿੰਦੇ ਹਾਂ, ਉਹ ਖੋਲ੍ਹ ਕੇ ਪਾਣੀ ਕੁੰਡ ਤੇ ਪੀਂਦੀਆਂ ਨੇ ਜਾ ਕੇ। ਤੇ ਉਹਨਾਂ ਨੂੰ ਬਾਲਟੀ ਦੇ ਵਿੱਚ ਵਧੀਆ ਨਹੀਂ ਲੱਗਦਾ ਹੈਗਾ, ਉਹ ਨਹੀਂ ਬਾਲਟੀ 'ਚ ਪੀਂਦੀਆਂ ਹੈਗੀਆਂ। ਤੇ ਆਪਣੀ ਗੈਂ ਪੀ ਲੈਂਦੀ ਆ, ਇਹਨੂੰ ਕੁੰਡ ਤੇ ਨਹੀਂ ਵਧੀਆ ਲੱਗਦਾ ਹੈਗਾ। ਬਸ ਗਿੱਝੀਆਂ ਹੋਈਆਂ ਨੇ। ਤੇ ਇੱਕ ਦੂਜੇ ਦਾ ਨਾ ਜੂਠਾ ਪਾਣੀ ਨਹੀਂ ਪੀਣਾ ਹੈਗਾ, ਬਹੁਤ ਖਰਾਬ ਪਸ਼ੂ ਨੇ ਆਪਣੇ। ਤੇ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਮੁਸਕ ਆ ਜਾਂਦਾ ਵੀ ਜੂਠਾ ਪਾਣੀ, ਮੂੰਹ ਵੀ ਨਹੀਂ ਲਾਉਂਦੀਆਂ ਹੈਗੀਆਂ। ਉਹ ਛੋਟੀ ਕੱਟੀ ਆ ਜਿਹੜੀ ਬੀਰੋ ਆਪਣੇ ਪਹਿਲੇ ਨੰਬਰ 'ਤੇ ਖੜ੍ਹੀ ਆ ਉੱਧਰੋਂ, ਉਹ ਵੀ ਨਹੀਂ ਕਿਸੇ ਦਾ ਜੂਠਾ ਪਾਣੀ ਪੀਂਦੀ ਹੈਗੀ, ਉਹਨੂੰ ਵੀ ਅੱਡ ਬਾਲਟੀ ਭਰ ਕੇ ਰੱਖਣੀ ਪੈਂਦੀ ਹੈ। ਤੇ ਬਹੁਤ ਖਰਾਬ ਨੇ ਇਹ ਭਈ। ਤੇ ਮੈਂ ਤਾਂ ਹੱਸਦੀ ਹੁੰਦੀ, ਮੈਂ ਕਿਹਾ ਦੱਸ ਤੁਹਾਡਾ ਅੰਮ੍ਰਿਤ ਛਕਿਆ ਹੋਇਆ, ਇੱਕ ਦੂਜੇ ਦਾ ਜੂਠਾ ਪਾਣੀ ਨਹੀਂ ਪੀਂਦੀਆਂ ਹੈਗੀਆਂ। ਤੇ ਲਓ ਜੀ, ਹੁਣ ਮੈਂਸ ਬੰਨ੍ਹ ਦਾਂਗੇ ਆਪਾਂ ਤੇ ਹੁਣ ਖੋਲ੍ਹਾਂਗੇ ਝੋਟੀ। ਝੋਟੀ ਸਾਡੀ ਜਦੋਂ ਅਸੀਂ ਧੂਣੀ ਲਾਈ ਹੋਵੇ ਨਾ, ਉਸ ਤੋਂ ਡਰਦੀ ਬਹੁਤ ਆ, ਬਹੁਤ ਇੱਕ ਪਾਸੇ ਨੂੰ ਹੋ ਕੇ ਨਿਕਲਦੀ ਆ। ਕਈ ਵਾਰ ਤਾਂ ਪਾਣੀ ਪੀਣ ਵੀ ਨਹੀਂ ਜਾਂਦੀ, ਇੰਨਾ ਡਰ ਜਾਂਦੀ ਆ ਇਹ। ਪਤਾ ਨਹੀਂ ਕਾਹਤੇ ਇਹਨੂੰ ਅੱਗ ਤੋਂ ਬਹੁਤ ਡਰ ਲੱਗਦਾ ਹੈ। ਅੱਗ ਬਾਲ ਕੇ ਨਾ ਆਪਾਂ ਥੋੜ੍ਹਾ ਜਿਹਾ ਚਿਰ ਧੂਣੀ ਕਰ ਦਿੰਦੇ ਹਾਂ, ਕੁਤੜੀ ਜਿਹੀ ਆ ਜਾਂਦੀ ਆ ਮੱਖੀ, ਤੇ ਉਹ ਦੰਦੀ ਬਹੁਤ ਭੈੜੀ ਵੱਢਦੀ ਆ। ਤੇ ਫਿਰ ਧੂਣੀ ਲਾ ਦਿੰਦੇ ਹੁੰਦੇ ਹਾਂ। ਉੱਤੇ ਆਪਣੇ ਕੋਲ ਹੈਗਾ ਇਹ ਤਸਲਾ ਟੁੱਟਿਆ ਹੋਇਆ, ਉਹ ਮੂਧਾ ਮਾਰ ਦਿੰਦੇ ਹੁੰਦੇ ਆ। ਉਹਦੇ ਵਿੱਚ ਥੋੜ੍ਹਾ ਥੋੜ੍ਹਾ ਨਾ ਧੂੰਆਂ ਨਿਕਲੀ ਜਾਂਦਾ ਹੁੰਦਾ ਤੇ ਨਾ ਫਿਰ ਅੱਗ ਉੜਨ ਦਾ ਡਰ ਆ ਹੈ ਨਾ, ਜੇ ਹਵਾ ਵਗੈਰਾ ਆ ਜਾਵੇ। ਤਸਲਾ ਮੂਧਾ ਮਾਰ ਕੇ ਨਾ ਉੱਤੇ ਇੱਟਾਂ ਰੱਖ ਦਿੰਦੇ ਹੁੰਦੇ ਆਲੇ ਦੁਆਲੇ, ਐਨ ਦੱਬ ਦਿੰਦੇ ਤਸਲੇ ਨੂੰ ਤੇ ਥੋੜ੍ਹਾ ਥੋੜ੍ਹਾ ਬਸ ਧੂੰਆਂ ਨਿਕਲੀ ਜਾਂਦਾ ਵਿੱਚੋਂ ਇੱਦਾਂ ਹੀ। ਤੇ ਪਸ਼ੂ ਆਰਾਮ ਨਾਲ ਬਹਿ ਜਾਂਦੇ ਨੇ ਫਿਰ ਖਾ ਕੇ ਕੱਖ ਵਗੈਰਾ। ਤੇ ਇੱਥੇ ਵੀਰੋ ਨੂੰ ਵੀ ਆਪਾਂ ਨੇ ਪਾਣੀ ਧਰਤਾ ਸੀਗਾ, ਇਹ ਵੀ ਪੀ ਲੂਗੀ। ਜੇ ਮੈਂ ਇਹਨੂੰ ਬੜਾ ਬਾਲਟਾ ਹੀ ਕੋਲ ਕਰ ਦਿੰਦੀ, ਇਹਨੇ ਫੇਰ ਨਹੀਂ ਪੀਣਾ ਸੀ, ਕਿਉਂਕਿ ਉਹ ਬੈੜੀ ਦਾ ਜੂਠਾ ਹੋ ਗਿਆ ਸੀਗਾ ਪਾਣੀ। ਇੱਕ ਦੂਜੇ ਦਾ ਜੂਠਾ ਜਮੇ ਨਹੀਂ ਪੀਂਦੀਆਂ ਹੈਗੀਆਂ ਇਹ। ਤੇ ਲਓ ਜੀ, ਹੁਣ ਆਪਾਂ ਝੋਟੀ ਨੂੰ ਪਾਣੀ ਪਿਲਾ ਕੇ ਬੰਨ੍ਹ ਦਾਂਗੇ। ਦੇਖੋ ਕਿੰਨੀ ਇੱਕ ਲਖਤ ਭੱਜੀ ਆਈ ਆ, ਬਹੁਤ ਡਰਦੀ ਅੱਗ ਤੋਂ ਇਹ। ਝੋਟੀ ਨੂੰ ਬੰਨ੍ਹਣ ਤੋਂ ਬਾਅਦ ਫਿਰ ਬਾਲਟੀ ਚੱਕ ਕੇ ਰੱਖਾਂਗੇ ਪਾਣੀ ਵਾਲੇ। ਉਹਨਾਂ ਕੋਲ ਜਾਣ ਕੇ ਕਰਦੀਆਂ ਨੇ ਇਹ, ਪੀਣਾ ਤਾਂ ਇਹਨਾਂ ਨੇ ਕਿੱਥੇ ਆ। ਬਾਲਟੀ 'ਚ ਮੂੰਹ ਪਾ ਕੇ ਖੜ੍ਹ ਜਾਂਦੀ ਹੈ ਛੋਟੀ ਜਿਹੀ ਤਾਂ, ਹੌਲੀ ਹੌਲੀ ਸੂਟੇ ਜਿਹੇ ਮਾਰੀ ਜਾਂਦੀ ਹੈ। ਬਸ ਹੁਣ ਮੈਂ ਸਹਿਜਪ੍ਰੀਤ ਦੇ ਪਾਪੇ ਨੂੰ ਹਾਕ ਮਾਰ ਦੂੰਗੀ ਵੀ ਮੈਨੂੰ ਤਸਲਾ ਚਕਵਾ ਦੇ, ਤੇ ਵੀ ਪਾਣੀ ਤਾਂ ਮੇਰਾ ਪਿਲਾਇਆ ਗਿਆ, ਵੀ ਹੁਣ ਗੋਹਾ ਸੁੱਟ ਕੇ ਫਿਰ ਮੈਂ ਆਪਦਾ ਉੱਪਰ ਜਾ ਕੇ ਕੰਮ ਕਰਨੇ ਨੇ, ਉਹ ਵੀ ਕਰੂੰਗੀ। ਤੇ ਅੱਜ ਦਾਲ ਸਬਜ਼ੀ ਕੋਈ ਬਣਾਉਣੀ ਨਹੀਂ ਸੀ, ਉਹ ਸਵੇਰ ਦੀ ਬਣੀ ਹੋਈ ਸੀਗੀ ਆਪਣੇ ਕੋਲ ਆਲੂਆਂ ਦੀ ਤਰੀ, ਤੇ ਤਾਂ ਕਰਕੇ ਅੱਜ ਕੁਛ ਕੰਮ ਘੱਟ ਸੀਗਾ ਸ਼ਾਮ ਨੂੰ, ਨਹੀਂ ਤਾਂ ਬਹੁਤ ਟਾਈਮ ਲੱਗ ਜਾਂਦਾ ਕੰਮ ਕਰਨ ਨੂੰ। ਲਓ ਜੀ, ਇੱਥੇ ਪਾਣੀ ਪਿਲਾਇਆ ਗਿਆ ਆਪਣਾ। ਦੇਖੋ ਇੱਧਰ ਬੱਕਰੀਆਂ ਨੇ ਕਿੰਨਾ ਖਾ ਖਾ ਖਰਾਬ ਕੀਤਾ ਹਰਾ, ਤੇ ਸਾਫ਼ ਹੋ ਗਿਆ ਸਾਰਾ। ਲਓ ਜੀ, ਆਪਾਂ ਅੱਜ ਦੀ ਵੀਡੀਓ the and we ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।